ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ, ਤਹਿਸੀਲ ਦੋਸਤੋ ਜੈਤੋ ਆ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਦੋਸਤੋ ਬਹੁਤ ਸੋਹਣੀਆਂ ਸ਼ੌਕੀਨ ਝੋਟੀਆਂ ਹੁੰਦੀਆਂ ਤੇ ਅੱਜ ਤਿੰਨ ਨਗ ਦੋਸਤੋ ਬਿਲਕੁਲ ਛੋਟੀ ਉਮਰ ਦੇ ਤੁਹਾਨੂੰ ਦਿਖਾਊਂਗਾ। ਬਾਈ ਕਹਿੰਦਾ ਵੀ ਡੈਰੀ ਦੇ ਵਿੱਚੋਂ ਖਰੀਦੀਆਂ ਤੇ ਚੰਗੀਆਂ ਮਾਵਾਂ ਦੀਆਂ ਦੋਸਤੋ ਕੱਟੀਆਂ ਹੋਣਗੀਆਂ। ਇਹ ਤਿੰਨੇ ਨਗ ਹੀ ਦੋਸਤੋ ਇਹ ਤੁਹਾਨੂੰ ਤੋਰ ਕੇ ਦਿਖਾ ਦੂੰਗਾ, ਬਾਕੀ ਰੇਟ ਬਾਈ ਤੋਂ ਪੁੱਛ ਲਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ, ਠੀਕ ਹੈ? ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਠਾਕ ਜੀ, ਵਧੀਆ।
ਪਸ਼ੂ ਵਿਕਰੀ ਵਾਸਤੇ ਹੁੰਦੇ ਹਨਾ?
ਹਾਂਜੀ ਹਾਂਜੀ, ਆਈ ਜਾਂਦੇ ਜੀ ਵਧੀਆ।
ਠੀਕ ਹੈ। ਪਿੱਛੇ ਜੇ ਸੱਤ ਨਗ ਪਾਏ ਸੀ, ਹੋ ਗਏ ਸੇਲ?
ਹਾਂਜੀ ਹਾਂਜੀ, ਹੋ ਗਏ ਸੀ।
ਸੱਤੇ ਦੇ ਸੱਤੇ?
ਹਾਂਜੀ ਹਾਂਜੀ।
ਠੀਕ ਹੈ, ਤੇ ਨਾਂ ਦੱਸ ਦੀ ਆਪਣਾ ਇੱਕ ਵਾਰੀ।
ਨਾਮ ਪ੍ਰਕਾਸ਼ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ। ਅੱਛਾ, ਤਿੰਨ ਨਗ ਹੀ ਅੱਜ ਫੇਰ ਆਏ ਆ, ਬਿਲਕੁਲ ਛੋਟੀ ਉਮਰ ਦੇ।
ਹਾਂਜੀ ਹਾਂਜੀ ਹਾਂਜੀ
ਇਹ ਪਹਿਲਾਂ ਗੱਲ ਹੋਈ ਹੈ ਵੀ ਡੈਰੀ ਚੋਂ ਆਈਆਂ ਸਾਰੀਆਂ ਕੱਟੀਆਂ?
ਹਾਂਜੀ ਹਾਂਜੀ, ਡੇਅਰੀ ਚੋਂ ਆਈਆਂ ਜੀ ਤਿੰਨੇ।
ਠੀਕ ਹੈ। ਅੱਛਾ, ਬਿਲਕੁਲ ਛੋਟੀ ਉਮਰ ਦੀ ਹੈ ਇੱਕ ਕੱਟੀ, ਕਿੰਨੇ ਟਾਈਮ ਦੀ ਹੋਊਗੀ ਅੰਦਾਜ਼ਾ?
ਹਾਂਜੀ, ਇਹ ਹੈਗੀ ਹੈ ਸਾਲ ਕੁ ਦੀ ਜੀ।
ਸਾਲ ਦੀ ਹੈ।
ਹਾਂਜੀ ਹਾਂਜੀ, ਖੋਲ ਦੇ।
ਖੋਲੇਗਾ ਮਾੜੀ ਜੀ ਨੂੰ? ਦੋਸਤੋ ਝੋਲੀਆਂ ਝੋਲੀਆਂ ਤੁਹਾਨੂੰ ਚੈੱਕ ਕਰਾਉਣਾ ਕੱਟੀਆਂ ਦੀਆਂ, ਠੀਕ ਹੈ? ਸਾਰੀਆਂ ਦੀ ਚੰਗੀਆਂ ਹੋਣਗੀਆਂ, ਸਮੀਆਂ ਕੱਟੀਆਂ। ਤੇ ਪਤਾ ਕੋਈ ਇਹਨਾਂ ਦਾ ਕਿੰਨੀ ਕਿੰਨੀਆਂ ਦੁੱਧ ਸੀਗਾ ਇਹਨਾਂ ਦੀ ਮਾਵਾਂ ਦਾ, ਕਿੰਨਾ ਕੁ ਸੀਗਾ?
ਹਾਂ, ਦੱਸਿਆ ਜੀ ਉਹਨਾਂ ਨੇ, ਇਹ ਸਤਾਰਾਂ ਅਠਾਰਾਂ ਲੀਟਰ ਸੀ ਮਾਂ ਥੱਲੇ ਨਾਲ ਦੁੱਧ।
ਅੱਛਾ, ਇਹ ਪਹਿਲੇ ਨੰਬਰ ਵਾਲੀ ਕੱਟੀ, ਠੀਕ ਹੈ।
ਹਾਂ ਹਾਂਜੀ ਹਾਂਜੀ, ਇਹ ਕਦੇ ਉਹਨੂੰ ਪਾਈ ਨਹੀਂ ਉਹਨਾਂ ਨੇ, ਬਸ ਖੁੱਲੀਆਂ ਹੀ ਫਿਰਦੀਆਂ ਸੀ ਇਹ।
ਅੱਛਾ, ਡੈਰੀ 'ਚ ਖੁੱਲੀਆਂ।
ਹਾਂ, ਧਲਿਆਰੇ ਧੁਲਿਆਰੇ ਨਹੀਂ ਕਦੇ ਪਾਏ ਉਹਨਾਂ।
ਦੋਸਤੋ ਕੱਟੀ ਚੰਗੀ ਹੈ, ਸੁਨੱਖੀ ਹੈ, ਠੀਕ ਹੈ ਜੀ, ਸਮੀ ਹੈ, ਦੁੱਧ ਦੁੱਧ ਕਾਫੀ ਛੱਡਿਆ ਲੱਗਦਾ। ਬਸ ਠੀਕ ਹੈ ਬਾਈ, ਮੋੜ ਲਿਆ ਫਿਰ। ਦੋਸਤੋ ਆਮ ਹੀ ਤੁਹਾਨੂੰ ਪਤਾ ਹੀ ਹੈ ਵੀ ਡੈ ਡੈਰੀਆਂ ਦੇ ਵਿੱਚ ਜ਼ਿਆਦਾਤਰ ਪਸ਼ੂ ਖੁੱਲ੍ਹੇ ਹੀ ਰੱਖੇ ਜਾਂਦੇ ਆ, ਠੀਕ ਹੈ। ਇਹ ਦੋਸਤੋ ਕੱਟੀਆਂ ਖੁੱਲੀਆਂ ਰਹੀਆਂ ਵੀਆਂ, ਬਾਈ ਹੁਣ ਨੇ ਇੱਥੇ ਲਿਆ ਕੇ ਨਵੇਂ ਤੇ ਲਿਆ ਧਲੂਰੇ ਪਾ ਤੇ ਥੋੜਾ ਜਿਹਾ ਔੜ ਕਰਨਗੇ, ਤੁਰਨ ਲੱਗੀਆਂ। ਇਹ ਪਹਿਲੇ ਨੰਬਰ ਵਾਲੀ ਕੱਟੀ ਦਿਖਾ ਰਿਹਾ, ਥਣ ਝੋਲੀ ਦੋਸਤੋ ਬੜੀ ਕਮਾਲ ਦੀ ਹੋਊਗੀ, ਵਧੀਆ ਚਾਰ ਥਣ ਹੋਣਗੇ ਬਰਾਬਰ ਦੇ ਨਿਖੜਵੇ। ਰੇਟ ਬਾਈ ਕੀ ਹੋਊਗਾ?
ਰੇਟ ਆਪਾਂ ਦੇ ਦਾਂਗੇ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ, ਠੀਕ ਹੈ ਦੋਸਤੋ, ਸਤਾਈ ਹਜ਼ਾਰ ਰੇਟ ਇਹ ਪਹਿਲੇ ਨੰਬਰ ਵਾਲੀ ਕੱਟੀ ਦਾ।
ਹਾਂਜੀ
ਇਸ ਤੋਂ ਇਲਾਵਾ ਬਾਈ ਦੂਜੇ ਨੰਬਰ ਤੇ ਜਿਹੜੀ ਕੱਟੀ ਖੜੀ ਹੈ, ਇਹ ਕਿੰਨੇ ਟਾਈਮ ਦੀ ਹੈ?
ਹਾਂਜੀ ਹਾਂਜੀ, ਇਹ ਸਵਾ ਕੁ ਸਾਲ ਦੀ ਹੈ ਜੀ। ਆਹ ਵੇਖੋ ਬਟਨ ਵਾਲੇ ਹੁਣ ਤੋਂ ਹੀ ਵੇਖੋ ਜੀ ਇਹ।
ਸਵਾ ਸਾਲ ਦੀ, ਠੀਕ ਹੈ ਦੋਸਤੋ। ਝੋਲੀ ਚੰਗੀ ਹੈ ਥਣਾਂ ਦੇ ਵਿੱਚ, ਹੁਣ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਹ ਗਾਹਾਂ ਦੁੱਧ ਨੂੰ ਖਰੀ ਨਿਕਲਣੀ ਹੈ ਕੱਟੀ। ਸਵਾ ਸਾਲ ਉਮਰ ਹੈ, ਠੀਕ ਹੈ। ਤੇ ਬਾਈ ਤੋਰੇਗਾ ਮਾੜੀ ਜੀ ਇਹਨੂੰ ਵੀ?
ਹਾਂ ਹਾਂਜੀ
ਖੋਲ ਲਾ। ਦੋਸਤੋ ਇਹ ਕੱਟੀ ਇਹ ਵੀ ਚੰਗੀ ਹੈ, ਜਿਹੜੀ ਲਾਸਟ ਤੇ ਤੁਹਾਨੂੰ ਦਿਖਾਊਂਗਾ ਉਹ ਵੀ ਤੁਹਾਨੂੰ ਪਸੰਦ ਆਊਗੀ। ਵੈਸੇ ਕਟਿੰਗ ਕੁਟਿੰਗ ਕੀਤੀ ਹੋਈ ਹੈ ਸਿੰਗਾ ਸੁੰਗਾ ਦੀ ਦੋਸਤੋ, ਇਹ ਵੀ ਕੱਟੀ ਸ਼ੌਕੀਨ ਆ। ਡੈਰੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਨਾਰਮਲ ਮੱਝਾਂ ਪੰਦਰਾਂ ਸੋਲਾਂ ਤੋਂ ਸਟਾਰਟਿੰਗ ਜਿਹੜੀਆਂ ਮੱਝਾਂ ਦੁੱਧ ਦਿੰਦੀਆਂ ਉਹ ਮੱਝਾਂ ਰੱਖੀਆਂ ਜਾਂਦੀਆਂ। ਬਸ ਠੀਕ ਹੈ ਬਾਈ, ਬੰਨ ਲਾ ਬੰਨ ਲਾ। ਤੁਰਨ ਲੱਗੀਆਂ ਥੋੜਾ ਜਿਹਾ ਔੜ ਕਰਦੀਆਂ ਦੋਸਤੋ, ਠੀਕ ਹੈ ਜੀ। ਤੇ ਵੈਸੇ ਕੋਈ ਦਿੱਕਤ ਨਹੀਂ ਗੀ, ਝੋਟੀਆਂ ਸਾਫ਼ ਸੁਥਰੀਆਂ ਹੋਣਗੀਆਂ। ਇਹ ਥਣ ਝੋਲੀ ਦੋਸਤੋ ਚੰਗੀ ਹੈ ਕੱਟੀ ਨੂੰ, ਇਹ ਦੂਜੇ ਨੰਬਰ ਵਾਲੀ ਆ, ਸਵਾ ਸਾਲ ਉਮਰ ਹੈ। ਤੇ ਰੇਟ ਬਈ ਕੀ ਹੋਊਗਾ ਇਹਦਾ?
ਇਹ ਆਪਾਂ ਬੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਬੱਤੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਦੋਸਤੋ, ਇਹ ਦੂਜੇ ਨੰਬਰ ਵਾਲੀ ਕੱਟੀ ਹੈ, ਰੇਟ ਬੱਤੀ ਹਜ਼ਾਰ। ਇੱਕ ਲਾਸਟ ਤੇ ਬਾਈ ਜਿਹੜੀ ਇਹ ਕੱਟੀ ਦੀ ਕਟਿੰਗ ਤਾਜੀ ਕੀਤੀ ਹੈ ਕਟਿੰਗ ਇਹਦੀ?
ਹਾਂਜੀ ਹਾਂਜੀ, ਮੈਂ ਹੀ ਕੀਤੀ ਜੀ ਆਪ।
ਆਪ ਹੀ ਕੀਤੀ ਹੈ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਕੱਟੀ ਸੁਨੱਖੀ ਹੈ ਇਹ ਵੀ। ਠੀਕ ਹੈ ਜੀ, ਰੰਗ ਤੁਹਾਨੂੰ ਥੋੜਾ ਜਿਹਾ ਔੜ ਜਿਹਾ ਦਿਸੂਗਾ ਕਿਉਂਕਿ ਨਵੀਂ ਕਟਿੰਗ ਹੋਈ ਹੈ। ਬਾਕੀ ਸਿਰ 'ਚ ਵਾਲ ਹੋਣਗੇ, ਵਾਈਟ ਬੱਲ ਹੋਊਗਾ ਸਿਰ 'ਚ। ਸਿੰਗਾ ਸੁੰਗਾ ਦੀ ਕੱਟੀ ਸ਼ੌਕੀਨ ਹੈ ਪ੍ਰੋਪਰ। ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ ਡੇਢ ਸਾਲ ਦੀ ਹੈ ਜੀ।
ਡੇਢ ਸਾਲ ਦੀ ਹੈ।
ਹਾਂਜੀ।
ਬਾਕੀ ਥਣ ਝੋਲੀ ਦੋਸਤੋ ਇਸ ਕੱਟੀ ਨੂੰ ਵੀ ਬਹੁਤ ਕਮਾਲ ਦੀ ਹੋਊਗੀ ਤੇ ਥਣ ਤੁਸੀਂ ਦੇਖ ਸਕਦੇ ਹੋ ਵਧੀਆ ਚਾਰ ਹੋਣਗੇ। ਇਹ ਰੋਕੀ ਇੱਕ ਮਿੰਟ ਨੂੰ।
ਲੈ ਪੁੱਤ।
ਇਹ ਬਾਕੀ ਥਣ ਦੋਸਤੋ ਦੇਖ ਸਕਦੇ ਹੋ, ਇੱਕ ਪਾਸੇ ਥੋੜੇ ਜਿਹੇ ਨੇੜੇ ਹੈ ਨਾ ਥਣ।
ਹਾਂਜੀ ਹਾਂਜੀ।
ਠੀਕ ਹੈ, ਰੇਟ ਕੀ ਹੋਊਗਾ ਇਹਦਾ?
ਰੇਟ ਆਪਾਂ ਚੌਂਤੀ ਹਜ਼ਾਰ ਦੇ ਦਾਂਗੇ ਜੀ।
ਚੌਂਤੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਚੌਂਤੀ ਹਜ਼ਾਰ ਰੇਟ ਇਹ ਲਾਸਟ ਵਾਲੀ ਕੱਟੀ ਦਾ। ਬਾਕੀ ਸਿੰਗਾ ਸੁੰਗਾ ਦੀ ਪ੍ਰੋਪਰ ਸ਼ੌਕੀਨ ਹੈ। ਠੀਕ ਹੈ, ਮਾੜੀ ਜੀ ਤੋੜ ਕੇ ਦਿਖਾ ਦੇ ਚੱਲ ਇਹ ਵੀ। ਬਾਕੀ ਸ਼ੌਂਕੀਆ ਤੌਰ ਤੇ ਝਾਂਜਰਾਂ ਝੁੰਜਰਾਂ ਪਾਈਆਂ, ਕੱਟੀ ਇਹ ਵੀ ਪ੍ਰੋਪਰ ਸ਼ੌਕੀਨ ਹੋਊਗੀ। ਠੀਕ ਹੈ ਜੀ, ਤਾਜੀ ਦੋਸਤੋ ਕਟਿੰਗ ਹੋਈ ਵੀ ਆ, ਸਰੀਰ ਦੀ ਬਣਾਵਟ ਸੋਹਣੀ ਆ। ਠੀਕ ਹੈ ਜੀ, ਤੇ ਬਾਕੀ ਰੰਗ ਦਾ ਅੰਦਾਜ਼ਾ ਤੁਸੀਂ ਉਸ ਹਿਸਾਬ ਨਾਲ ਰੱਖਣਾ ਵੀ ਇਹਦੀ ਤਾਜੀ ਕਟਿੰਗ ਹੋਈ ਵੀ ਹੈ। ਵੈਸੇ ਢਾਂਚਾ ਸੋਹਣਾ ਇਸ ਕੱਟੀ ਦਾ ਵੀ। ਠੀਕ ਹੈ ਜੀ, ਥਣ ਝੋਲੀ ਵੀ ਚੰਗੀ ਹੈ। ਇਹ ਆ ਲਓ ਦੋਸਤੋ, ਚੌਂਤੀ ਹਜ਼ਾਰ ਰੇਟ ਇਹ ਤੀਜੇ ਨੰਬਰ ਵਾਲੀ ਕੱਟੀ ਦਾ। ਨਗ ਦੋਸਤੋ ਤੇ ਨਹੀਂ ਸਾਫ ਸੁਥਰੇ ਹੋਣਗੇ, ਵੈਸੇ ਤੋੜ ਕੇ ਵੀ ਦਿਖਾਤੇ ਆ। ਬਾਕੀ ਜਿਹੜਾ ਵੀ ਨਗ ਪਸੰਦ ਆਊਗਾ ਤਸੱਲੀ ਕਰ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।